Welcome guys, welcome you all. Guys, ਅੱਜ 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 ਬਹੁਤ ਜ਼ਿਆਦਾ ਖਾਂਸੀ ਲੱਗ ਪਹਿਲਾਂ ਪਹਿਲਾਂ ਖਾਂਸੀ ਸ਼ੁਰੂ ਹੋ ਗਈ। ਦੇਖੋ ਚਾਰੇ ਕੋ ਇਹ ਪਾਕਾ ਕੇ ਇਹ ਇਹ ਵੇਖੋ ਇਹ ਆ ਬਾਲ ਅੱਜ ਕੱਲ੍ਹ ਨਹੀਂ ਹੋ ਅੱਜ ਕੋ ਆ ਆ ਚਾਪੇ ਬਾ ਹੋਲ ਚ ਟੀ ਪਹਿਲਾ ਪਹਿਲਾ ਹਾਂਜੀ ਆਏ ਕੂਚੀ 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 ਚਾਲਾ ਤੇਰਾ ਇੱਕ ਵੀ ਤੇ ਬੋਕਲੀ ਪਾਤੇ ਬੋਕਲੀ ਪਾਤੇ ਭੋਗ ਬਾਅਦ ਚ ਕਰੋ।
ਬਣਾ ਲਓ।
ਪਾਪਾ ਜੀ ਕੋਲ ਬਹੁਤ ਵਿੱਚ।
ਮਾਰਨਿੰਗ ਦਾ ਟਾਈਮ ਹੈ ਤੇ ਅਰਾਧ ਵਲੌਗਿੰਗ ਕਰਕੇ ਹਟ ਗਿਆ ਤੇ ਮੈਂ ਸਬਜ਼ੀ ਬਣਾਉਣ ਲੱਗੀ ਹਾਂ ਫਲੀਆਂ ਦੀ, ਨਾਲੇ ਥੋੜੇ ਬਹੁਤ ਕਿਚਨ ਦੇ ਡਰਾਅਰ ਸਾਫ਼ ਕੀਤੇ, ਡੱਬੇ ਵਗੈਰਾ। ਐਕਚੁਅਲੀ ਮੱਕੜੀਆਂ ਬਹੁਤ ਸਾਡੇ ਇੱਥੇ ਨੇ ਤੇ ਇਸ ਲਈ ਥੋੜੀ ਦਿੱਕਤ ਹੁੰਦੀ ਹੈ। ਤੇ ਹੁਣ ਅਸੀਂ ਤਿਆਰ ਸ਼ਿਆਰ ਹੋ ਕੇ ਨਿਕਲ ਗਏ ਹਾਂ ਆਪਣੇ ਰਿਲੇਟਿਵ ਦੇ ਘਰੇ। ਪੰਜ ਛੇ ਕੁ ਕਿਲੋਮੀਟਰ ਦੂਰ ਹੈ ਸਾਡੇ ਘਰਾਂ ਤੋਂ। ਮੇਰੇ ਹਸਬੈਂਡ ਦੇ ਮਾਮਾ ਜੀ ਲੱਗਦੇ ਨੇ ਤੇ ਸਾਡੇ ਮੇਰੇ ਪੇਕਿਆਂ ਵੱਲੋਂ ਵੀ ਰਿਲੇਸ਼ਨ ਹੈਗੀ ਉਹਨਾਂ ਦੇ ਪਰਿਵਾਰ 'ਚ ਤੇ ਦੋਵੇਂ ਸਾਈਡਾਂ ਤੋਂ ਮਤਲਬ ਰਿਸ਼ਤੇਦਾਰੀ ਹੈ। ਤੇ ਅਰਾਧ ਦੀ ਥੋੜੀ ਤਬੀਅਤ ਠੀਕ ਨਹੀਂ ਸੀ, ਇਸ ਵਾਸਤੇ ਥੋੜਾ ਜਿਹਾ ਮੂਡ ਸੀ ਗੜਬੜ। ਹੁਣ ਮੈਂ ਵੇਖ ਰਹੀ ਹਾਂ ਕਿ ਅੱਜ ਅਸੀਂ ਮੈਚਿੰਗ ਨਹੀਂ ਕੀਤੀ, ਬੜੇ ਦਿਨਾਂ ਬਾਅਦ ਪਲਵਿੰਦਰ ਨੇ ਪੱਗ ਅਲੱਗ ਬੰਨ੍ਹ ਲਈ ਸੀ। ਤੇ ਅਸੀਂ ਪਹੁੰਚ ਗਏ ਨਾਨਕਪੁਰੀ ਟਾਂਡਾ ਸਾਹਿਬ। ਇਸ ਸਕੂਲ ਦੇ ਨਾਲ ਕਾਫੀ ਮੈਮਰੀਜ਼ ਜੁੜੀਆਂ ਹੋਈਆਂ ਨੇ। ਮੈਂ ਵੀ ਆਪਣੀ ਜੋ ਫਾਊਂਡੇਸ਼ਨ ਕਲਾਸਿਸ ਇੱਥੋਂ ਹੀ ਕੀਤੀਆਂ ਨੇ। ਮੇਰੇ ਹਸਬੈਂਡ ਨੇ ਪੂਰੀ ਸਕੂਲਿੰਗ ਹੀ ਇੱਥੋਂ ਕੀਤੀ ਹੈ, ਨਾਲੇ ਹੁਣ ਅਰਾਧ ਵੀ ਇੱਥੋਂ ਹੀ ਕਰ ਰਿਹਾ ਹੈ, ਨਰਸਰੀ ਵੀ ਇੱਥੋਂ ਹੀ ਹੋਏਗੀ। ਟਰਾਈ ਤੇ ਅਸੀਂ ਬੜੇ ਸਕੂਲ ਕੀਤੇ, ਅਰਾਧ ਦਾ ਐਡਮਿਸ਼ਨ ਕਰਵਾਏ ਅਸੀਂ ਅਲੱਗ-ਅਲੱਗ ਸਕੂਲਾਂ 'ਚ, ਬਟ ਕਿਤੇ ਨਾ ਕਿਤੇ ਚੱਲ ਨਹੀਂ ਪਾਇਆ। ਫਿਰ ਅਸੀਂ ਲਾਸਟ ਵਿੱਚ ਇੱਥੇ ਹੀ ਐਡਮਿਸ਼ਨ ਕਰਵਾਇਆ। ਤੇ ਰਾਤ ਦੀ ਖਾਂਸੀ ਸਹੀ ਨਹੀਂ ਹੋ ਰਹੀ ਕਿਉਂਕਿ ਬੱਚੇ ਕਦੇ ਨਾ ਕਿਤੇ ਸਕੂਲ ਗਿਆ ਸੀ ਤੇ ਕੋਲਡ ਡਰਿੰਕ ਉੱਥੋਂ ਪੀ ਕੇ ਤੇ ਇਹਦੀ ਹੋ ਗਈ ਤਬੀਅਤ ਥੋੜੀ ਬਹੁਤ ਖਰਾਬ। ਤੇ ਅਸੀਂ ਪਹੁੰਚ ਗਏ ਹਾਂ ਪਿੰਡ ਈਸਰਪੁਰ। ਈਸਰਪੁਰ ਪਿੰਡ ਇਹ ਪਹਿਲਾਂ ਥੋੜੇ ਹਿੰਦੂਆਂ ਦੇ ਘਰ ਆਉਂਦੇ ਨੇ, ਫਿਰ ਲਾਸਟ ਵਿੱਚ ਆਣਗੇ ਪੰਜਾਬੀਆਂ ਦੇ ਘਰ, ਜੋ ਕਿ ਸਾਡੇ ਰਿਸ਼ਤੇਦਾਰ ਨੇ। ਤੇ ਇਹਨਾਂ ਦੇ ਘਰੇ ਅਖੰਡ ਪਾਠ ਦਾ ਭੋਗ ਅੱਜ। ਤੇ ਲਓ ਜੀ, ਅਸੀਂ ਪਹੁੰਚ ਗਏ।
ਜਿੱਥੇ ਕਿਤੇ ਮੈਨੂੰ ਲੈ ਸਾ ਧਰਤੀ ਪਈ ਹਰਿਆਵਲੀ।
ਦਾਸ ਗੁਰ ਧੰਨ ਧੰਨ ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ ਧੰਨ ਧੰਨ।
ਭੋਗ ਵਗੈਰਾ ਪੈ ਗਿਆ ਸੀ ਤੇ ਹੁਣ ਅਸੀਂ ਛਕ ਰਹੇ ਹਾਂ ਲੰਗਰ, ਤੇ ਲੰਗਰ ਛਕਣ ਦੇ ਬਾਅਦ ਥੋੜਾ ਮਿਲਾਂਗੇ ਸਭ ਨੂੰ ਐਂਡ ਉਸ ਤੋਂ ਬਾਅਦ ਘਰੇ ਨਿਕਲਾਂਗੇ ਵਾਪਸੀ। ਹੁਣ ਚੱਲੇ ਹਾਂ ਘਰ ਵਾਪਸੀ। ਘਰੇ ਜਾ ਕੇ ਬਹੁਤ ਜ਼ਿਆਦਾ ਕੰਮ ਕਰਨ ਵਾਲੇ ਨੇ, ਅਜੇ ਸਫਾਈਆਂ ਵੀ ਅੱਧੀਆਂ ਕੁ ਹੋਈਆਂ ਨੇ, ਅੱਧੀਆਂ ਕੁ ਟਾਈਮ ਲੱਗੇਗਾ ਤੇ ਘਰੇ ਜਾ ਕੇ ਕਰਾਂਗੀ। ਬਾਕੀ ਕਰਨੀ ਅਸੀਂ ਪੈਕਿੰਗ, ਕਿਉਂਕਿ ਜਾਣਾ ਹੈ ਅਸੀਂ ਪੰਜਾਬ ਤੇ ਪੈਕਿੰਗ ਵੀ ਕਰਨੀ ਹੈ, ਨਾਲੇ ਲੈ ਕੇ ਆਣੀ ਹੈ ਦਵਾਈ, ਕਿਉਂਕਿ ਦੋ ਤਿੰਨ ਦਿਨਾਂ ਦੀ ਦਵਾਈ ਖਾਂਦੀ ਹਾਂ ਮੈਂ ਡਾਕਟਰ ਤੋਂ ਦੰਦਾਂ ਦੀ, ਤੇ ਉਹ ਦੰਦ ਦਾੜ ਜਿਹੜੀ ਉਹ ਪਟਵਾਣੀ ਪੈਣੀ ਹੈ ਤੇ ਉਹਦੀ ਦਵਾਈ ਲੈ ਕੇ ਆਵਾਂਗੀ। ਨਾਲੇ ਆਈਸ 'ਚ ਐਲਰਜੀ ਵੀ ਹੈ ਤੇ ਦੋ ਤਿੰਨ ਕੰਮ ਨੇ। ਵੇਖੋ ਹੁਣ ਘਰ ਜਾ ਕੇ ਪਹਿਲਾਂ ਤੇ ਰਾਤ ਦਾ ਡਿਨਰ ਕਰਾਂਗੇ, ਫਿਰ ਥੋੜੀ ਬਹੁਤ ਪੈਕਿੰਗ, ਅਗਰ ਪੈਕਿੰਗ ਨਹੀਂ ਕੀਤੀ ਤੇ ਤੇ ਫਿਰ ਜਾਵਾਂਗੇ ਡਾਕਟਰ ਦੇ ਕੋਲ। ਤੇ ਥੋੜੇ ਛੋਟੇ ਮੋਟੇ ਕੰਮ ਨੇ, ਕਿਉਂਕਿ ਸੰਡੇ ਵੇ, ਸੰਡੇ ਨੂੰ ਆਲਰੇਡੀ ਬਹੁਤ ਜ਼ਿਆਦਾ ਕੰਮ ਹੁੰਦੇ ਨੇ, ਸਾਫ ਸਫਾਈਆਂ ਦੇ ਵੀ ਹੁੰਦੇ ਨੇ। ਬਾਕੀ ਪਹੁੰਚ ਚੱਲੇ ਹਾਂ ਅਸੀਂ ਵਾਪਸੀ ਘਰ ਨੂੰ। ਨਾਲੇ ਫੋਨ ਵੀ ਆਇਆ ਸੀ ਮੇਰੀ ਮਾਸੀ ਜੀ ਦਾ, ਉਹਨਾਂ ਰਾਸਤੇ ਵਿੱਚ ਆਏ ਹੋਏ ਨੇ। ਉਹ ਕਹਿੰਦੇ ਨੇ ਕਿ ਦੀਵਾਲੀ ਦਾ ਗਿਫਟ ਦੇਣ ਆਉਣਾ ਹੈ ਦੋ ਮਿੰਟ ਦੀ ਮਿੰਟ, ਤੇ ਪਹੁੰਚ ਗਿਆ ਮੇਰਾ ਬ੍ਰਦਰ ਦੀਵਾਲੀ ਦਾ ਗਿਫਟ ਦੇਣ ਵਾਸਤੇ। ਤੇ ਇਹਨਾਂ ਨੇ ਬਸ ਦੇ ਕੇ ਤੇ ਹੋਰ ਵੀ ਕਿਤੇ ਜਾਣਾ ਸੀ। ਵਲੌਗ ਨੂੰ ਕਰਦੇ ਹਾਂ ਇੱਥੇ ਹੀ ਐਂਡ।